ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਬਿੱਲ ਪਾਸ ਕਰ ਦਿੱਤਾ, ਸਾਡੀਆਂ ਭੈਣਾਂ ਤੋਂ ਭੁਲੋ ਕੇ ਵੋਟਾਂ ਲਈਆਂ। ਪੂਰੇ ਹਿੰਦੁਸਤਾਨ ਦੇ ਵਿੱਚ ਭੈਣਾਂ ਨੂੰ ਇੱਕ ਬੜੀ ਆਸ਼ਾ ਦੀ ਕਿਰਨ ਤੇ ਉਮੀਦ ਜਾਗੀ ਸੀ ਕਿ ਬਿੱਲ ਪਾਸ, ਭੈਣਾਂ O B C ਜਿਹੜੀ ਕੈਟਾਗਰੀ ਚ ਆਉਂਦੀਆਂ ਨੇ, ਉਹਨਾਂ ਨੂੰ ਵੀ ਇਸ ਰਾਖਵੇਂਕਰਨ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਵੀ ਇਹ ਲਾਭ ਜਿਹੜਾ ਮਿਲਣਾ ਚਾਹੀਦਾ। ਉਹਨਾਂ ਦੀ ਭਾਗੀਦਾਰੀ, ਉਹਨਾਂ ਦੀ ਹਿੱਸੇਦਾਰੀ ਜਿਹੜੀ ਹੈ, ਜ਼ਰੂਰ ਸੁਨਿਸ਼ਚਿਤ ਕਰਨੀ ਚਾਹੀਦੀ। ਉਹ ਪਚਾਸੀ ਸੌ ਰੁਪਇਆ ਮਹੀਨਾ ਹਰ ਗਰੀਬ ਔਰਤ, ਜਿਹੜੀ ਇੱਕ ਪਰਿਵਾਰ ਦੀ ਇੱਕ ਗਰੀਬ ਔਰਤ ਹੈ, ਉਹਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਤਾਂ ਕਿ ਜਿਹੜੀ ਉਸ ਪਰਿਵਾਰ, ਗਰੀਬ ਪਰਿਵਾਰ ਦੀ, ਥਾਣੇ ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਨਾਬਾਲਿਗ ਨਹੀਂ ਹੈ, ਤੀਹ ਸਾਲ ਦੀ ਹੈ, ਮਿਲ ਜਾਊਗੀ। ਤੇ ਜਦੋਂ ਪਤਾ ਲੱਗਿਆ, ਉਹ ਤੀਹ ਸਾਲ ਦੀ ਸਾਡੀ ਔਰਤ, ਸਾਡੀ ਭੈਣ ਦੇ ਨਾਲ ਗੈਂਗ ਰੇਪ ਹੋਣ ਤੋਂ ਬਾਅਦ ਉਹਦੀ ਹੱਤਿਆ ਹੋ ਗਈ। ਹਜ਼ਾਰ ਜਿਹੜੇ ਕੇਸ ਮਾਣ ਵਧਾਇਆ ਤੇ ਬੇਨਤੀ ਕਰਦੀ ਹਾਂ ਕਿ ਸਾਡੇ ਆਉਣ ਵਾਲੇ ਉਨੱਤੀ ਤਰੀਕ ਦੇ ਇਸ ਅੰਦੋਲਨ ਦੀ ਖਬਰ ਤੁਸੀਂ ਅਖਬਾਰਾਂ 'ਚ ਜਾਂ ਸੋਸ਼ਲ ਮੀਡੀਆ ਤੇ ਪੂਰੇ ਅਹ, ਵਧੀਆ ਜੋ।